ਹਾਂਜੀ ਸੰਗਤ ਜੀ, ਅੱਜ ਆਪਾਂ ਪਹੁੰਚਾਂਗੇ ਬਾਬਾ ਬੁੱਲ੍ਹਾ ਜੀ ਦੇ ਸਥਾਨ ਤੇ, ਜੋ ਕਿ ਬਠਿੰਡਾ ਜ਼ਿਲ੍ਹਾ ਦੇ ਪਿੰਡ ਚੌਕੇ ਵਿਖੇ ਹੈ। ਬਹੁਤ ਵੱਡੀ ਝਿੜੀ ਹੈਗੀ। ਧੰਨ ਧੰਨ ਬਾਬਾ ਬੁੱਲ੍ਹਾ ਜੀ ਤੇ ਧੰਨ ਧੰਨ ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ। ਤੇ ਬਾਬਾ ਦੁੰਨਾ ਜੀ ਦਾ ਸਥਾਨ ਦੂਸਰੀ ਸਾਈਡ ਹੈ। ਇਹ ਦੋਨੇ ਗੁਰਸਿੱਖਾਂ ਨੇ ਮਹਿਰਾਜ ਦੀ ਜੰਗ ਵੇਲੇ, ਜੋ ਗੁਰੂਸਰ ਮਹਿਰਾਜ ਜੰਗ ਹੋਈ ਸੀ, ਤੇ ਉਸ ਵਿੱਚ ਬਹੁਤ ਵੱਡੀ ਸੇਵਾ ਕੀਤੀ ਹੈਗੀ। ਸੇਵਾ ਬਾਬਾ ਬੁੱਲ੍ਹਾ ਜੀ ਤੇ ਬਾਬਾ ਦੁੰਨਾ ਜੀ ਗਊਆਂ ਚਾਰ ਕੇ ਉਹਨਾਂ ਦਾ ਦੁੱਧ ਕੱਢ ਕੇ, ਹੈ ਨਾ, ਚੋ ਕੇ ਦੁੱਧ ਆਥਣੇ ਸਿੰਘਾਂ ਨੂੰ, ਸੰਗਤ ਨੂੰ ਛਕਾਇਆ ਕਰਦੇ ਸਨ। ਤੇ ਇਸੇ ਤਰ੍ਹਾਂ ਜਿੰਨੇ ਦਿਨ ਜੰਗ ਚੱਲਦੀ ਰਹੀ, ਛਕਾਉਂਦੇ ਰਹੇ। ਇੱਕ ਦਿਨ ਅਚਾਨਕ ਹਨੇਰੀ ਝੱਖੜ ਝੋਲਾ ਆ ਗਿਆ ਤੇ ਧੰਨ ਧੰਨ ਹਰਗੋਬਿੰਦ ਸਾਹਿਬ ਨੂੰ ਸਿੰਘ ਸੰਗਤ ਕਹਿਣ ਲੱਗੀ, ਜੀ ਅੱਜ ਨਹੀਂ ਤੁਹਾਡੇ ਸੇਵਕ ਆਉਂਦੇ, ਵੀ ਜ਼ਿਆਦਾ ਝੱਖੜ ਝੋਲਾ ਹਨੇਰੀ ਚੱਲ ਰਹੀ ਹੈ ਨਾ, ਆਉਣਾ ਵੀ ਔਖਾ ਗਾ, ਕੱਚੇ ਰਾਹ ਨੇ। ਤੇ ਪਰ ਧੰਨ ਧੰਨ ਬਾਬਾ ਬੁੱਲ੍ਹਾ ਜੀ ਦੀ ਤਨੋਂ ਮਨੋਂ ਧਨੋਂ ਸੇਵਾ, ਕਹਿੰਦੇ ਵੀ ਦੁੱਧ ਵਾਲੀ ਕਾੜ੍ਹਨੀ ਉਵੇਂ ਹਾਰੇ ਸਮੇਤ ਉੱਪਰ ਚੱਕ ਕੇ ਸਿਰ ਤੇ ਮੜਾਸਾ ਮਾਰ ਕੇ ਤੁਰ ਪਏ ਤੇ ਜਾ ਕੇ ਸਿੱਖ ਸੰਗਤ ਨੂੰ, ਸਿੰਘਾਂ ਨੂੰ ਦੁੱਧ ਛਕਾਇਆ। ਇਸ ਤੋਂ ਗੁਰੂ ਹਰਗੋਬਿੰਦ ਸਾਹਿਬ ਜੀ ਬਹੁਤ ਪ੍ਰਸੰਨ ਹੋਏ ਤੇ ਬਾਬਾ ਬੁੱਲ੍ਹਾ ਜੀ ਨੂੰ ਕਿਹਾ ਕਿ ਅਸੀਂ ਤੁਹਾਨੂੰ ਮਿਲਣ ਜ਼ਰੂਰ ਆਵਾਂਗੇ ਜੰਗ ਤੋਂ ਬਾਅਦ। ਇਹ ਉਹ ਸਥਾਨ ਆ ਜਿੱਥੇ ਧੰਨ ਧੰਨ ਗੁਰੂ ਹਰਗੋਬਿੰਦ ਸਾਹਿਬ ਜੀ ਜੰਗ ਤੋਂ ਬਾਅਦ ਆਏ ਤੇ ਇਹ ਧੰਨ ਧੰਨ ਗੁਰੂ ਹਰਗੋਬਿੰਦ ਸਾਹਿਬ ਜੀ ਦੀ ਚਰਨ ਛੋਹ ਸਥਾਨ ਪ੍ਰਾਪਤ ਹੈ। ਇੱਥੇ ਮੱਸਿਆ ਭਰਦੀ ਹੈਗੀ। ਇਹ ਬਹੁਤ ਵੱਡਾ ਬੀੜ ਆ ਹਨਾ, ਪੁਰਾਤਨ ਰਹਿ ਗਿਆ। ਅੱਜ ਵੀ ਦੀਵਾਲੀ ਵਾਲੇ ਦਿਨ ਸੰਗਤਾਂ ਦਾ ਬਹੁਤ ਜ਼ਿਆਦਾ ਇਕੱਠ ਹੈਗਾ।
ਆਓ ਪੂਰਾ ਸੋਭਾ ਜਾਂਦੀ ਏ, ਹੋਰਾਂ ਤੋਂ ਬਾਜਾਂਗੇ ਜੋ ਲੜੇ ਦੀਨ ਤੇ ਤੁਰ ਜਾ ਤੁਰ ਜਾ ਕੱਟ ਮਰੇ ਕੀ ਕਬੂ ਨਾ ਸਾਡੇ
ਕਿਹੜੀ ਦੁਕਾਨ ਤੇ ਝੋਨਾ ਤੇ ਡੈਂਪਲ ਕੇ?
ਹੁੰਦੇ ਕੇਸਰੀ ਨਿਸ਼ਾਨ ਸਿੰਘ ਸੂਰਮੇ ਦੀ ਜਾਨ ਦਿੱਤੇ ਹੁੰਦਾ ਏ ਜ਼ਮਾਨਾ ਵੇਖ ਹੁੰਦੇ ਨਾ ਕਦੇ ਭੈੜੀ ਮੂਰੇ ਸੀਸ ਨਹੀਂ ਝੁਕਾਉਂਦਾ ਖਾਲਸਾ, ਭੈੜੀ ਮੂਰੇ ਸੀਸ ਨਹੀਂ ਝੁਕਾਉਂਦਾ ਖਾਲਸਾ, ਭੈੜੀ ਮੂਰੇ ਸੀਸ ਨਹੀਂ ਝੁਕਾਉਂਦਾ
ਇਹ ਆ ਪੁਰਾਣਾ ਦਰਬਾਰ ਸਾਹਿਬ ਤੇ ਨਵਾਂ ਦਰਬਾਰ ਸਾਹਿਬ ਇੱਧਰ ਬਣ ਰਿਹਾ, ਜਿਸ ਦੀ ਮੁਰੰਮਤ ਚੱਲ ਰਹੀ ਹੈ, ਪਰ ਸ਼ਾਂਤੀ ਇੱਧਰ ਬਹੁਤ ਆਉਂਦੀ ਆ ਕੇ।
Khalsa. ਵੈਰੀ ਮੂਰੇ ਸੀਸ ਨਹੀਂ ਝੁਕਾਉਂਦਾ ਖਾਲਸਾ। ਪਰ ਸੰਗਤਾਂ ਵੱਲੋਂ ਬਹੁਤ ਸਾਰਾ ਸਤਿਕਾਰ ਹੈ ਜੀ, ਕਿਰਪਾ ਬਖਸ਼ੇ ਵਾਹਿਗੁਰੂ, ਸੇਵਾ ਕਰਨ ਦਾ ਬਲ ਬਖਸ਼ੇ, ਮੈਂ ਵਾਲੇ ਖਜ਼ਾਨੇ ਭਰਪੂਰ ਕਰੇ, ਹਰ ਮੈਦਾਨ ਬਖਸ਼ੇ, ਸੁਖ ਸ਼ਾਂਤੀ ਬਖਸ਼ੇ, ਸਾਰੀਆਂ ਸੰਗਤਾਂ ਦੇ ਘਰਾਂ ਵਿੱਚ ਕਿਰਪਾ ਬਖਸ਼ੇ ਵਾਹਿਗੁਰੂ। ਹੁਣ ਜਿਹੜੇ ਸੂਬਾ ਸਰਹੰਦ ਦੇ ਥੇਰਵਾਲ ਵਾਲੀ ਜਗ੍ਹਾ ਤੁਹਾਡੀ ਪੇਸ਼ੀ ਲਾਸਟ ਲਈ ਕਈ ਬਾਰੀਵਾਲ ਕਹਿੰਦੇ ਆਓ ਵੀ ਜੋਰਾਵਰ ਤੇ ਫਤਿਹ ਸਿੰਘ ਆ ਗਏ ਪੇਸ਼ੀ ਵਿੱਚ ਹਾਜ਼ਰ ਹੋ ਗਏ।
ਇਹ ਉਹ ਦਰਖਤ ਆ ਜਿੱਥੇ ਗੁਰੂ ਸਾਹਿਬ ਨੇ ਘੋੜਾ ਬੰਨ੍ਹਿਆ ਸੀ।
ਕਹਿੰਦੇ ਦੱਸੋ ਜੀ, ਕਹਿੰਦੇ ਸਾਥੋਂ ਕਸੂਰ ਤਾਂ ਕੋਈ ਨਹੀਂ ਹੋਇਆ। ਚੱਕ ਲਓ ਭਾਈ ਕੇ ਲੈ ਕੇ ਆਏ ਹੋ, ਕਸੂਰ ਤਾਂ ਸਾਥੋਂ ਕੋਈ ਹੋਇਆ ਨਹੀਂ, ਸਾਨੂੰ ਇਹ ਵੀ ਇੱਥੇ ਸਰਹੰਦ ਦੀਆਂ ਕੰਧਾਂ ਦੇ ਵਿੱਚ ਚਿਣਵਾਉਣ ਵਾਸਤੇ ਲੈ ਆਏ ਹੋ, ਪਰ ਡਰਦੇ ਨਹੀਂ, ਝਿਜਕਦੇ ਨਹੀਂ। ਆਓ ਜੀ ਕਵਿਤਾ ਪੜ੍ਹੀਏ, ਪੇਸ਼ ਕਰੀਏ। ਲੈਣਾ ਕਹਿ ਲੱਗਿਆ ਚਲੋ ਜੀ ਪੇਸ਼ ਕਰਨ ਲੱਗਿਆ।
ਆਹ ਸਾਈਡ ਤਲਾਬ ਹੈਗਾ,
ਹੋਇਆ ਕੀ ਕਸੂਰ ਤੁਸੀਂ ਸਾਨੂੰ ਦੱਸ ਦਿਓ। ਸਾਡੀਆਂ ਬਾਹਾਂ ਦੇ ਚੰਦੇ ਪੱਟ ਦਿੱਤੇ ਵੀ ਛੋਟੇ ਸਾਹਿਬਜ਼ਾਦੇ ਸੂਬਾ ਸਰਹੰਦ ਨੂੰ ਕੀ ਕਹਿੰਦੇ ਨੇ?
ਸਰੋਵਰ ਹੈਗਾ।
ਧਿਆਨ
ਹਾਂ,
ਬਾਬਾ ਜੀ ਜਟਾਵੇ ਦੋਵੇਂ ਤੇ ਕਾਲੀ ਤਾਰੀਆਂ ਵਿੱਚ ਗਣ ਕੇ ਛੋਟੇ ਸਾਹਿਬਜ਼ਾਦਿਆਂ ਨੂੰ, ਛੋਟੇ ਸਾਹਿਬਜ਼ਾਦਿਆਂ ਨੂੰ, ਛੋਟੇ ਸਾਹਿਬਜ਼ਾਦਿਆਂ ਨੂੰ
ਇੱਧਰ ਤਪ ਸਥਾਨ ਬਣਿਆ ਹੋਇਆ ਬਾਬਾ ਬੁੱਲ੍ਹਾ ਜੀ ਦਾ। ਇੱਧਰਲੀ ਸਾਈਡ ਲੰਗਰ ਹਾਲ ਆ। ਸੋ ਸੰਗਤ ਜੀ, ਬਹੁਤ ਬਹੁਤ ਧੰਨਵਾਦ ਵੀਡੀਓ ਦੇਖਣ ਲਈ, ਤੇ ਵਾਧਾ ਘਾਟਾ ਕੋਈ ਬੋਲੇਗਾ ਭੁੱਲ ਚੁੱਕ ਮਾਫ ਕਰਨਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।